ਪੰਜਾਬੀ ਕਲਚਰ ਚੈਨਲ ਦੇਖ ਰਹੇ ਸਾਰੇ ਦੋਸਤਾਂ ਨੂੰ Yadwinder Sidhu ਕ੍ਰੈਕਮੈਂਡਡ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਬੜੀ ਤਾਜ਼ਾ ਤਾਜ਼ਾ ਖਬਰ ਹੁਣੇ ਹੁਣੇ ਜਿਹੜੀ ਕਿ ਮਿਲੀ ਹੈ canada ਤੋਂ, ਉਹ ਬਹੁਤ ਉਹਨਾਂ ਭਾਰਤੀਆਂ ਵਾਸਤੇ ਮਾੜੀ ਹੈ ਜਿਹੜੇ ਇਹ ਆਸ ਲਗਾਈ ਬੈਠੇ ਸਨ ਕਿ ਉਹਨਾਂ ਦੇ ਪੇਰੈਂਟਸ ਤੇ Grandparents ਇੱਕ ਦਿਨ ਉਹਨਾਂ ਕੋਲੇ ਪੱਕੇ ਤੌਰ ਤੇ ਆ ਕੇ ਵਸ ਜਾਣਗੇ। ਉੱਥੋਂ ਦੇ ਅੱਜ ਦੀ ਇਹ ਖਬਰ ਨੂੰ ਬ੍ਰੇਕਿੰਗ ਨਿਊਜ਼ ਦੇ ਵਿੱਚ ਉੱਥੋਂ ਦੇ ਸਾਰੇ ਅਖਬਾਰ ਨੇ ਪ੍ਰਕਾਸ਼ਿਤ ਕੀਤਾ ਹੈ ਤੇ ਇਸ ਦੇ ਨਾਲ ਉਹਨਾਂ ਨੇ ਇਹ ਕਿਹਾ ਕਿ ਅਗਲੇ ਹੁਕਮਾਂ ਤੱਕ ਫਿਲਹਾਲ ਉਸ ਕੈਟਾਗਰੀ ਜਿਹੜੇ ਕਿ Parents Grandparents ਵਾਸਤੇ ਕੈਟਾਗਰੀ ਸੀ ਕਿ ਹਰ ਸਾਲ ਉਹਨਾਂ ਦੀਆਂ ਐਪਲੀਕੇਸ਼ਨ ਮੰਗੀਆਂ ਜਾਂਦੀਆਂ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਡਰਾ ਕੱਢਿਆ ਜਾਂਦਾ ਸੀ, ਜਿਨ੍ਹਾਂ ਦੇ ਡਰਾ ਦੇ ਵਿੱਚ ਨਾਂ ਆ ਜਾਂਦਾ ਸੀ ਉਹਨਾਂ ਨੂੰ ਉੱਥੋਂ ਦੀ ਪਰਮਨੈਂਟ ਰੈਜ਼ੀਡੈਂਟ ਦੇ ਦਿੱਤੀ ਜਾਂਦੀ ਸੀ, ਪਰ ਹੁਣ ਫਿਲਹਾਲ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਖਾਸ ਕਰਕੇ ਉੱਥੋਂ ਦੇ ਪੰਜਾਬੀ ਜਿਹੜੇ ਕਿ ਇਹ ਆਸ ਲਗਾਈ ਬੈਠੇ ਸਨ, ਬੜੀ ਮਿਹਨਤ ਦੇ ਨਾਲ ਉਹ ਉੱਥੇ ਪੱਕੇ ਹੋਏ ਤੇ ਇਹ ਕੈਟਾਗਰੀ ਉਹਨਾਂ ਵਾਸਤੇ ਸੀ ਜਿਹੜੇ ਪੀਆਰ ਹੋਣ ਤੋਂ ਬਾਅਦ ਉੱਥੇ ਪਰਮਾਨੈਂਟ ਉਹ ਕੰਮ ਕਰਦੇ ਸੀ ਤੇ ਤਿੰਨ ਸਾਲ ਤੱਕ ਉਹਨਾਂ ਦਾ ਰਿਕਾਰਡ ਅੱਛਾ ਹੁੰਦਾ ਸੀ, ਟੈਕਸ ਭਰਦੇ ਸੀ ਤੇ ਉਹਨਾਂ ਦੀ ਜਿਹੜੀ ਇਨਕਮ ਹੈ ਉਹ ਪੰਤਾਲੀ ਹਜ਼ਾਰ ਡਾਲਰ ਸਾਲਾਨਾ ਹੁੰਦੀ ਸੀ। ਉਹਨਾਂ ਨੂੰ ਇਹ ਪਰਮਿਸ਼ਨ ਦਿੱਤੀ ਗਈ ਸੀ ਕਿ ਉਹ ਆਪਣੇ ਪੇਰੈਂਟਸ ਨੂੰ ਆਪਣੇ ਕੋਲ ਬੁਲਾ ਸਕਦੇ ਆ। ਤੇ ਪਿਛਲੇ ਸਾਲ ਵੀ ਅਰਜ਼ੀਆਂ ਮੰਗੀਆਂ ਗਈਆਂ ਸੀ ਤੇ ਉਹ ਪਿਛਲੇ ਸਾਲ ਵਾਲੀਆਂ ਐਪਲੀਕੇਸ਼ਨ ਨੀਅਰ ਅਬਾਊਟ ਪੈਂਤੀ ਹਜ਼ਾਰ ਦੇ ਕਰੀਬ ਐਪਲੀਕੇਸ਼ਨ ਪਹੁੰਚੀਆਂ, ਜਿਨ੍ਹਾਂ ਦੇ ਵਿੱਚੋਂ ਵੀਹ ਹਜ਼ਾਰ ਹੀ ਉਹਨਾਂ ਨੇ ਉਹ ਉਹਨਾਂ ਨੂੰ ਬੁਲਾਉਣਾ ਤੇ ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰਿਆਂ ਨੇ ਰਹਿ ਜਾਣਾ। ਤੇ ਇਸ ਦੇ ਨਾਲ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਖਬਰਾਂ ਨੇ ਉਹ ਵੀ ਫਿਲਹਾਲ ਆਉਂਦੀਆਂ ਰਹਿਣਗੀਆਂ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਕਾਰਨ ਇਹ ਹੈ ਕਿਉਂਕਿ ਉੱਥੋਂ ਦੇ ਸਿਆਸੀ ਮਾਹੌਲ ਦੇ ਵਿੱਚ ਬੜੀ ਉਥਲ-ਪੁਥਲ ਹੋਈ ਹੈ। ਮਿਸਟਰ ਜਸਟਨ ਟਰੂਡੋ, ਉਹਨਾਂ ਦੀ ਕੁਰਸੀ ਨੂੰ ਖਤਰਾ ਬਣਿਆ ਹੋਇਆ, ਕਿਉਂਕਿ ਜਿਹੜੇ ਖਜ਼ਾਨਾ ਮੰਤਰੀ ਉੱਥੋਂ ਦੇ ਮਿਸਿਸ ਫਰੀਲੈਂਡਰ, ਉਹਨਾਂ ਵੱਲੋਂ ਪਤਾ ਲੱਗਾ ਕਿ ਉਹ ਵੱਖ-ਵੱਖ ਮੈਂਬਰ ਪਾਰਲੀਮੈਂਟਸ ਨਾਲ ਮੁਲਾਕਾਤਾਂ ਕਰ ਰਹੇ ਨੇ, ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚਣਾ ਚਾਹੁੰਦੇ ਆ, ਉਹ ਪਹੁੰਚ ਪਾਉਂਦੇ ਆ ਕਿ ਨਹੀਂ ਪਹੁੰਚਦੇ ਪਹੁੰਚਦੇ। ਦੂਜੇ ਪਾਸੇ ਕਿਉਂਕਿ ਮਿਸਟਰ ਜਗਮੀਤ ਉਹ ਵੀ ਇਸ ਖੇਡ ਦੇ ਵਿੱਚ ਉਹਨਾਂ ਦਾ ਵੀ ਬੜਾ ਡੂੰਘਾ ਹੱਥ ਹੈ, ਉਹ ਕਿਸ ਕਰਵਟ ਬੈਠਦੇ ਆ, ਉਹ ਕੀ ਕਰਦੇ ਆ। ਪਰ ਫਿਲਹਾਲ ਜਿਹੜੀ ਪੋਜੀਸ਼ਨ ਇਹ ਬਣੀ ਹੋਈ ਹੈ ਕਿ ਇਸ ਮਹੀਨੇ ਸਤਾਈ ਤਰੀਕ ਨੂੰ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਮਿਸਟਰ ਜਸਟਨ ਟਰੂਡੋ ਨੂੰ ਪਾਰਲੀਮੈਂਟ ਦੇ ਵਿੱਚ ਸਾਹਮਣਾ ਕਰਨਾ ਪੈਣਾ VOTING ਦਾ, ਤੇ ਉਸ ਤੋਂ ਬਾਅਦ ਕੋਈ ਪਤਾ ਲੱਗੇਗਾ ਤੇ ਹੋ ਸਕਦਾ ਹੈ ਕਿ ਉੱਥੋਂ ਦੀ ਇੱਕ ਵਾਰ ਸਿਆਸੀ ਇਸ ਉਥਲ-ਪੁਥਲ ਦੇ ਵਿੱਚ ਕੁਝ ਨਵੇਂ ਹੋਰ ਵੀ ਹੁਕਮ ਆਉਣ। ਪਰ ਫਿਲਹਾਲ ਇਹ ਹੁਕਮ ਜਿਹੜਾ ਕਿ Parents and Grandparents ਨੂੰ ਪਰਮਾਨੈਂਟ ਰੈਜ਼ੀਡੈਂਟ ਦੇ ਤੌਰ ਦੇ ਉੱਤੇ ਬੁਲਾਉਣ ਦਾ ਜੋ ਉੱਥੇ ਕਾਨੂੰਨ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਫਿਲਹਾਲ ਉਸ 'ਤੇ ਰੋਕ ਲਗਾ ਦਿੱਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀ ਹੁੰਦਾ, ਦੁਬਾਰਾ ਇਸ ਨੂੰ ਇਹਨਾਂ ਹੁਕਮ ਰੱਦ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ, ਪਰ ਫਿਲਹਾਲ ਇਸ ਨੂੰ ਰੱਦ ਕਰ ਦਿੱਤਾ ਗਿਆ। ਸੋ ਤੁਸੀਂ ਜੁੜੇ ਰਹੋ ਪੰਜਾਬੀ ਕਲਚਰ ਚੈਨਲ ਦੇ ਨਾਲ। ਤੇ ਦੋਸਤੋ, ਪੰਜਾਬੀ ਕਲਚਰ ਚੈਨਲ YouTube, ਇਹਦੇ ਨਾਲ ਹੀ ਮੇਰਾ ਪੇਜ ਹੈ ਕਰੈਕ ਮਾਈਂਡਡ। ਕਿਰਪਾ ਕਰਕੇ ਮੇਰਾ ਆਪਣਾ ਪਰਸਨਲ ਫੇਸਬੁੱਕ ਪੇਜ ਹੈ ਤੇ ਮੈਂ ਚਾਹਾਂਗਾ ਕਿ ਸ਼ਾਇਦ ਮੈਂ ਆਪਣੇ ਪਰਸਨਲ Yadwinder Sidhu ਨਾਂ ਦੇ ਫੇਸਬੁੱਕ ਪੇਜ ਨੂੰ ਬੰਦ ਕਰਕੇ ਕਰੈਕ ਮਾਈਂਡਡ ਦੇ ਉੱਤੇ ਡਾਇਰੈਕਟ ਇਹ ਜਿਹੜਾ ਲਾਈਵ ਤੁਸੀਂ ਦੇਖਦੇ ਹੋ, ਉਸ ਤੇ ਲਾਈਵ ਇਸ ਤਰ੍ਹਾਂ ਦੀਆਂ ਤੁਸੀਂ ਨਿਊਜ਼ ਦੇਖ ਸਕੋਗੇ ਕਰੈਕ ਮਾਈਂਡਡ ਪੇਜ ਦੇ ਉੱਤੇ ਤੇ ਪੰਜਾਬੀ ਕਲਚਰ ਚੈਨਲ ਦੋਨੋਂ ਸੇਮ ਟਾਈਮ। ਤੁਹਾਡਾ ਸਾਰਿਆਂ ਦਾ ਪੰਜਾਬੀ ਕਲਚਰ ਚੈਨਲ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।